ਹਾਂਜੀ, ਤੁਸੀਂ ਵੇਖ ਰਹੇ ਹੋ Fikarmand_media ਤੇ ਮੈਂ ਤੁਹਾਡਾ ਗੁਰਚਰਨ ਸਿੰਘ ਰਾਜੂ NGO। ਸੋ Fikarmand_media ਦੀ ਸਮੁੱਚੀ ਟੀਮ ਹੈ ਜਿਹੜੀ ਅੱਜ ਪਹੁੰਚੀ ਹੈ ਸਮਾਣਾ ਵਿਖੇ। ਸੋ ਆਪ ਜੀ ਨੂੰ ਪਤਾ ਹੀ ਹੈ ਭਾਈ ਗੁਰਜੀਤ ਸਿੰਘ ਖਾਲਸਾ ਜੀ ਜੋ ਕਿ ਟਾਵਰ ਮੋਰਚਾ ਲੱਗਿਆ ਹੋਇਆ, ਤੇ ਗੱਲਬਾਤ ਕਰਦੇ ਹਾਂ ਬਾਬਾ ਜੀ ਨਾਲ। ਹਾਂਜੀ ਬਾਬਾ ਜੀ, ਸਭ ਤੋਂ ਪਹਿਲਾਂ ਤਾਂ Fikarmand_media 'ਚ ਤੁਹਾਡਾ ਸਵਾਗਤ ਹੈ, ਤੁਸੀਂ ਆਪਣੇ ਕੀਮਤੀ ਸਮੇਂ 'ਚੋਂ ਸਮਾਂ ਦਿੱਤਾ ਜੀ।
ਧੰਨਵਾਦ ਜੀ, ਧੰਨਵਾਦ ਜੀ।
ਹਾਂਜੀ ਬਾਬਾ ਜੀ, ਕੀ ਨਾਮ ਹੈ ਜੀ?
ਗੁਰਜੀਤ ਸਿੰਘ ਹਰੀਗੜ੍ਹ ਵਾਲੇ।
ਹਰੀਗੜ੍ਹ। ਹਾਂਜੀ ਬਾਬਾ ਜੀ, ਜਿਹੜਾ ਅੱਜ ਤੁਸੀਂ ਸਮਾਣਾ ਵਿਖੇ ਨਾ ਟਾਵਰ ਮੋਰਚਾ ਲੱਗਿਆ, ਭਾਈ ਗੁਰਜੀਤ ਸਿੰਘ ਜੀ ਖਾਲਸਾ ਜਿਹੜੇ ਬੈਠੇ ਨੇ ਟਾਵਰ ਤੇ, ਉਹਨਾਂ ਬਾਰੇ ਤੁਸੀਂ ਅੱਜ ਇਸ ਮੋਰਚੇ ਦੇ ਵਿੱਚ ਸਮਰਥਨ ਦੇਣ ਪਹੁੰਚੇ ਹੋ, ਕੀ ਆਖੋਗੇ ਉਹਦੇ ਪ੍ਰਤੀ?
ਹਾਂਜੀ, ਹਾਂਜੀ, ਅਸੀਂ ਤਾਂ ਸਭ ਨੂੰ ਇਹੀ ਆਖਾਂਗੇ ਵੀ ਸਭ ਨੂੰ ਸਮਰਥਨ ਦੇਣਾ ਚਾਹੀਦਾ ਹੈ। ਅਸੀਂ ਪਹਿਲਾਂ ਵੀ ਅੱਗੇ ਵੀ ਆਉਂਦੇ ਹਾਂ।
ਹਾਂਜੀ।
ਅੱਗੇ ਵੀ ਅਸੀਂ ਆਉਂਦੇ ਹਾਂ।
ਜੀ।
ਜੇ ਸਾਡੇ ਤੋਂ ਨਾ ਆਇਆ ਜਾਵੇ, ਅਸੀਂ ਸਿੰਘ ਭੇਜਦੇ ਹਾਂ ਸਾਡੇ।
ਜੀ।
ਹਾਂਜੀ, ਸਾਰਿਆਂ ਦਾ ਸਾਡਾ ਫਰਜ਼ ਬਣਦਾ ਅਸੀਂ ਭਾਈ ਗੁਰਜੀਤ ਸਿੰਘ ਫੌਜੀ ਜੀ ਦਾ ਅਸੀਂ ਵੱਧ ਤੋਂ ਵੱਧ ਸਹਿਯੋਗ ਦੇਈਏ।
ਜੀ।
ਇਹ ਕੋਈ ਆਪਣੇ ਨਿੱਜੀ ਫਾਇਦੇ ਵਾਸਤੇ ਨਹੀਂ, ਆਪਣੇ ਬੱਚਿਆਂ ਲਈ ਨਹੀਂ, ਆਪਣੇ ਪਰਿਵਾਰ ਲਈ ਨਹੀਂ, ਹੈ ਨਾ, ਆਪਣੇ ਲਈ ਨਹੀਂ। ਇਹ ਸਿਰਫ ਗੁਰੂ ਗ੍ਰੰਥ ਸਾਹਿਬ ਜੀ ਦਾ ਸਤਿਕਾਰ ਬਹਾਲ ਕਰਾਉਣ ਵਾਸਤੇ ਇਹਨਾਂ ਨੇ ਟਾਵਰ ਤੇ ਮੋਰਚਾ ਲਾਇਆ ਹੋਇਆ ਹੈ।
ਅੱਛਾ ਬਾਬਾ ਜੀ, ਮੁੱਖ ਮੰਗ ਕੀ ਹੈ ਜੀ ਆਪਣੀ?
ਮੁੱਖ ਮੰਗ ਹੈ ਵੀ ਜਿਹੜੇ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰ ਜਾਂਦੇ ਨੇ ਤੇ ਉਹ ਬੇਅਦਬੀ ਕਰਕੇ ਜਦੋਂ ਪੁਲਿਸ ਫੜ ਲੈਂਦੀ ਹੈ ਤੇ ਸੰਗਤਾਂ ਧਰਨੇ ਲਾਉਂਦੀਆਂ ਨੇ, ਉਹ ਪੁਲਿਸ ਗ੍ਰਿਫਤਾਰ ਕਰ ਲੈਂਦੀ ਹੈ, ਉਹ ਫਿਰ ਆਪਦਾ ਘਰ ਆ ਜਾਂਦੇ ਨੇ।
ਜੀ,
ਮਤਲਬ ਜੇ ਸਰ ਇਹ ਮੰਗ ਭਾਈ ਗੁਰਜੀਤ ਸਿੰਘ ਵੱਲੋਂ ਇਹ ਹੈ ਵੀ ਜਿਹੜੇ ਵੀ ਕੋਈ ਬੇਅਦਬੀ ਕਰਦੇ ਨੇ ਉਹਨਾਂ ਤੇ ਸਖਤ ਧਾਰਾ ਲਾਈ ਜਾਵੇ, ਕੋਈ ਉਹਨਾਂ ਨੂੰ 5-4 ਸਾਲ ਦੀ, 2-4 ਸਾਲ ਦੀ ਕੋਈ ਸਜ਼ਾ ਹੋਣੀ ਚਾਹੀਦੀ ਹੈ।
ਹਾਂਜੀ।
ਤੇ ਉਹ ਮਤਲਬ ਆਪਣਾ ਪੁਲਿਸ ਫੜ ਕੇ ਲੈ ਜਾਂਦੀ ਹੈ, 2-4 ਦਿਨਾਂ ਦੇ ਵਿੱਚ ਵਿੱਚ ਹੀ ਉਹ ਆਪਣਾ ਘਰ ਆ ਜਾਂਦੇ ਨੇ, ਆਪਦੀ ਜ਼ਮਾਨਤ ਕਰਾ ਲੈਂਦੇ ਨੇ। ਇਹੋ ਜਿਹੇ ਕੇਸਾਂ ਦੇ ਵਿੱਚ ਜਿਹੜੇ ਗੁਰੂ ਸਾਹਿਬ ਦੀ ਬੇਅਦਬੀ ਕਰਦੇ ਨੇ, ਤੇ ਨਾਲ ਇਹ ਵੀ ਗੱਲ ਹੈ ਵੀ ਇਕੱਲਾ ਗੁਰੂ ਗ੍ਰੰਥ ਸਾਹਿਬ ਦੀ ਨਹੀਂ, ਉਹ ਭਾਈ ਗੁਰਜੀਤ ਸਿੰਘ ਕਹਿੰਦੇ ਵੀ ਚਾਹੇ ਕਿਸੇ ਵੀ ਧਾਰਮਿਕ ਗ੍ਰੰਥ ਦੀ ਕੋਈ ਬੇਅਦਬੀ ਕਰਦਾ, ਸਭ ਤੇ ਹੀ ਇਹ ਸਖਤ ਕਾਨੂੰਨ ਬਣਨਾ ਚਾਹੀਦਾ ਹੈ। ਜਿਹੜਾ ਵੀ ਕੋਈ ਬੇਅਦਬੀ ਕਰਕੇ ਭਾਵਨਾਵਾਂ ਭੜਕਾਉਂਦਾ ਹੈ, ਸਮਾਜ ਵਿੱਚ ਦੰਗੇ ਕਰਾਉਂਦੇ ਨੇ, ਲੜਾਈਆਂ ਝਗੜੇ ਕਰਾਉਂਦੇ ਨੇ, ਆਪਸੀ ਭਾਈਚਾਰੇ ਦੇ ਵਿੱਚ ਫੁੱਟ ਪਾਉਂਦੇ ਨੇ, ਇਹੋ ਜਿਹੇ ਸ਼ਖਸਾਂ ਨੂੰ, ਇਹੋ ਜਿਹੇ ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ, 5-4 ਸਾਲ ਜੇਲ੍ਹ 'ਚ ਲੱਗਣ, ਤਾਂ ਕਿ ਅੱਗੇ ਤੋਂ ਕੋਈ ਬੇਅਦਬੀ ਕਰਨ ਦਾ ਨਾਂ ਨਾ ਲਵੇ, ਕੋਈ ਸੋਚੇ ਨਾ ਇਦਾਂ ਕਰਨ ਵਾਸਤੇ। ਇਹ ਮੰਗ ਲੈ ਕੇ ਭਾਈ ਗੁਰਜੀਤ ਸਿੰਘ ਟਾਵਰ ਤੇ ਬੈਠੇ ਨੇ।
ਅੱਛਾ, ਇਹ ਮੋਰਚਾ ਕਿਵੇਂ ਮਹੀਨੇ ਦੇ ਵਿੱਚ ਜਾਂ ਕਿੰਨਾ ਸਮਾਂ ਹੋ ਗਿਆ ਇਹਨੂੰ?
ਛੇਵਾਂ ਮਹੀਨਾ ਲੱਗ ਗਿਆ ਜੀ ਮੋਰਚਾ ਲੱਗੇ ਨੂੰ।
ਜੀ।
ਹਾਂਜੀ, ਛੇਵਾਂ ਮਹੀਨਾ ਲੱਗ ਗਿਆ। ਹੁਣ 2 ਮਹੀਨਿਆਂ ਤੋਂ ਤਕਰੀਬਨ ਭਾਈ ਗੁਰਜੀਤ ਸਿੰਘ ਜੀ ਨੇ ਰੋਟੀ ਵੀ ਛੱਡੀ ਹੋਈ ਹੈ।
ਜੀ।
ਜੂਸ ਪਾਣੀ ਹੀ, ਚਾਹ ਹੀ ਪੀਂਦੇ ਨੇ।
ਹਾਂਜੀ।
ਪ੍ਰਸ਼ਾਦਾ ਵੀ ਛੱਡ ਰੱਖਿਆ ਹੁਣ ਉਹਨਾਂ ਨੇ। ਤੇ ਹੁਣ ਸਾਡੀਆਂ ਸਰਕਾਰਾਂ ਨੂੰ ਵੀ ਚਾਹੀਦਾ ਹੈ, ਸਾਡੀ ਸੰਗਤ ਨੂੰ ਵੀ ਚਾਹੀਦਾ ਹੈ ਵੀ ਅਸੀਂ ਵੱਧ ਤੋਂ ਵੱਧ ਸਹਿਯੋਗ ਦੇਈਏ, ਇੱਥੇ ਸ਼ਮੂਲੀਅਤ ਕਰੀਏ।
ਜਿਹੜੀ ਸਰਕਾਰ ਹੈ ਜਾਂ ਇੱਥੋਂ ਦਾ ਪ੍ਰਸ਼ਾਸਨ ਹੈ, ਜਾਂ ਆਪਣੇ ਧਾਰਮਿਕ ਜਥੇਬੰਦੀ, ਉਹਨਾਂ ਦਾ ਸਹਿਯੋਗ ਕਿਵੇਂ ਰਹਿ ਰਿਹਾ?
ਹਾਂਜੀ, ਉਹ ਸਾਰੀਆਂ ਜਥੇਬੰਦੀਆਂ ਸਹਿਯੋਗ ਨਹੀਂ ਕਰ ਰਹੀਆਂ, ਕੋਈ ਟਾਵੇਂ ਕਰ ਰਹੇ ਨੇ।
ਜੀ।
ਜਿਵੇਂ ਦਮਦਮੀ ਟਕਸਾਲ ਤੋਂ ਭਾਈ ਅਮਰਜੀਤ ਸਿੰਘ ਜੀ ਹੈਗੇ ਨੇ, ਤੇ ਇਦਾਂ ਦੇ ਕੋਈ ਨੇੜੇ ਵਾਲੇ ਹੋਰ ਜਿਹੜੇ ਛੋਟੇ ਪ੍ਰਚਾਰਕ ਮਤਲਬ ਤੇ ਇਦਾਂ ਦੇ ਆਉਂਦੇ ਨੇ, ਸਹਿਯੋਗ ਕਰਦੇ ਨੇ, ਪਰ ਸਾਰੇ ਪ੍ਰਚਾਰਕ, ਸਾਰੇ ਸੁਸਾਇਟੀਆਂ, ਕਮੇਟੀਆਂ ਸਾਰੇ ਸਹਿਯੋਗ ਨਹੀਂ ਕਰ ਰਹੇ। ਤੇ ਸਾਰਿਆਂ ਦਾ ਫਰਜ਼ ਬਣਦਾ ਹੈ, ਕਿਉਂਕਿ ਗੁਰੂ ਗ੍ਰੰਥ ਸਾਹਿਬ ਨੂੰ ਇਕੱਲਾ ਭਾਈ ਗੁਰਜੀਤ ਸਿੰਘ ਨਹੀਂ ਮੰਨਦੇ, ਆਪਾਂ ਸਾਰੇ ਗੁਰੂ ਮੰਨਦੇ ਹਾਂ ਗੁਰੂ ਗ੍ਰੰਥ ਸਾਹਿਬ ਨੂੰ। ਤੇ ਇਹ ਮਸਲਾ ਗੁਰੂ ਗ੍ਰੰਥ ਸਾਹਿਬ ਦਾ ਹੈ ਤੇ ਆਪਾਂ ਸਾਰੇ ਗੁਰਬਾਣੀ ਪੜ੍ਹਦੇ ਹਾਂ, ਸੁਣਦੇ ਹਾਂ, ਜਨਮ ਦਿਨ ਬੱਚਿਆਂ ਦੇ ਮਨਾਉਂਦੇ ਹਾਂ, ਵਿਆਹ ਸ਼ਾਦੀਆਂ ਕਰਦੇ ਹਾਂ, ਹਨਾ? ਤੇ ਆਪਣਾ ਸਾਰਿਆਂ ਦਾ ਹੀ ਫਰਜ਼ ਬਣਦਾ ਹੈ ਵੀ ਸਾਰੀਆਂ ਕਮੇਟੀਆਂ, ਗੁਰੂ ਘਰਾਂ ਦੀਆਂ ਸੰਸਥਾਵਾਂ ਸਾਰੇ ਹੀ ਆ ਕੇ ਇਸ ਮੋਰਚੇ ਦੇ ਵਿੱਚ ਸ਼ਮੂਲੀਅਤ ਕਰਨ ਤੇ ਜਿੰਨਾ ਸੰਗਤ ਵੱਧ ਇਕੱਠੀ ਹੋਊਗੀ, ਉਨੀ ਸਰਕਾਰ ਤੇ ਪ੍ਰੈਸ਼ਰ ਬਣੇਗਾ।
ਹਾਂਜੀ। ਅੱਛਾ, ਆਪਾਂ ਵੇਖ ਰਹੇ ਹਾਂ ਪ੍ਰਸ਼ਾਸਨ ਪ੍ਰਤੀ ਜਾਂ ਇਨਸਾਫ ਪ੍ਰਤੀ ਥੋੜ੍ਹੀ ਨਾ ਸਰਕਾਰਾਂ ਦੀ, ਸੰਬੰਧਿਤ ਪ੍ਰਸ਼ਾਸਨ ਦੀ ਤੇ ਕਾਰਗੁਜ਼ਾਰੀ ਢਿੱਲੀ ਹੈ, ਤੇ ਇਸ ਤੋਂ ਅਗਲੀ ਰੂਪਰੇਖਾ ਕੀ ਹੋਊਗੀ?
ਹਾਂਜੀ, ਉਹ ਤਾਂ ਦੇਖੋ ਅਗਲੀ ਰੂਪਰੇਖਾ ਮੋਰਚੇ ਦੀ ਤਾਂ ਪ੍ਰਬੰਧਕ ਵੀਰ ਦੱਸ ਸਕਦੇ ਨੇ, ਅਸੀਂ ਤਾਂ ਸਿਰਫ ਆਉਂਦੇ ਹਾਂ, ਸ਼ਮੂਲੀਅਤ ਕਰਦੇ ਹਾਂ, ਆਪਣਾ ਸਹਿਯੋਗ ਜਿੰਨਾ ਕੁ ਹੁੰਦਾ ਹੈ ਨਾ। ਬਾਕੀ ਸਰਕਾਰਾਂ ਦੀ ਜਿਹੜੀ ਗੱਲ ਹੈ, ਉਹ ਤਾਂ ਆਪਾਂ ਨੂੰ ਪਤਾ ਹੀ ਹੈ ਵੀ ਝੂਠ ਬੋਲ ਕੇ ਲੋਕਾਂ ਦੀਆਂ ਭਾਵਨਾਵਾਂ ਦੇ ਨਾਲ ਖਿਲਵਾੜ ਕਰ ਕਰਕੇ ਇਹ ਸੱਤਾ ਹਾਸਲ ਕਰ ਲੈਂਦੇ ਨੇ ਤੇ ਬਾਅਦ ਚ ਫਿਰ ਮੁੱਕਰ ਜਾਂਦੇ ਨੇ। ਹੁਣ ਭਗਵੰਤ ਮਾਨ ਜੀ ਨੇ ਵੀ ਇਦਾਂ ਹੀ ਉੱਥੇ ਬਰਗਾੜੀ ਮੋਰਚੇ 'ਚ ਜਾ ਜਾ ਕੇ ਇਹਨਾਂ ਮੰਤਰੀਆਂ ਨੇ ਸਾਰਿਆਂ ਨੇ ਆਖਿਆ ਸੀ ਵੀ ਅਸੀਂ ਦੋਸ਼ੀਆਂ ਨੂੰ ਫੜਾਂਗੇ, ਸਖਤ ਕਾਨੂੰਨ ਬਣਾਵਾਂਗੇ, ਪਰ 3 ਸਾਲ ਹੋ ਗਏ, ਅਜੇ ਤੱਕ ਕੋਈ ਸਖਤ ਕਾਨੂੰਨ ਬਣਾਇਆ ਨਹੀਂ ਹੈਗਾ ਸਰਕਾਰ ਨੇ। ਜੇ ਚਲੋ ਕੇਂਦਰ ਸਰਕਾਰ ਇਹਨੂੰ ਨਹੀਂ ਬਣਾਉਂਦੀ ਤਾਂ ਪੰਜਾਬ ਸਰਕਾਰ ਦਾ ਤਾਂ ਫਰਜ਼ ਬਣਦਾ, ਪੰਜਾਬ ਦੇ ਵਿੱਚ ਤਾਂ ਇਹ ਕਰ ਸਕਦੇ ਨੇ ਨਾ, ਪਰ ਉਹ ਵੀ ਕਰ ਨਹੀਂ ਰਹੇ, ਉਹਨਾਂ ਦਾ ਫਰਜ਼ ਬਣਦਾ ਕਰਨ ਦਾ।
ਅੱਛਾ ਜੀ, ਪੰਥ ਤੇ ਗੁਰੂ ਗ੍ਰੰਥ ਸਾਹਿਬ ਨੂੰ ਬਚਾਉਣ ਦੀ ਖਾਤਰ ਸਮੁੱਚੀਆਂ ਜਥੇਬੰਦੀਆਂ ਪੰਜਾਬ ਵਾਸੀਆਂ ਨੂੰ ਕੀ ਬੇਨਤੀ ਤੇ ਅਪੀਲ ਕਰਨੀ ਚਾਹੁੰਦੇ ਹੋ? ਲਾਸਟ ਸਵਾਲ ਹੈ ਜੀ।
ਨਹੀਂ, ਉਹ ਅਪੀਲ ਤਾਂ ਕੀ ਹੈ, ਸਾਡੀ ਤਾਂ ਬੇਨਤੀ ਹੈ ਵੀ ਅਸੀਂ ਸਾਰੇ ਮਤਲਬ ਇਕੱਠੇ ਹੋਈਏ, ਆਪਸ ਵਿੱਚ ਰੋਸੇ ਗਿਲੇ ਛੱਡੀਏ। ਹਾਂਜੀ। ਜਿਹੜੇ ਕਈ ਮਤਭੇਦ ਇੱਕ ਦੂਜੇ ਨਾਲ ਬਣੇ ਹੋਏ ਨੇ, ਉਹਨਾਂ ਨੂੰ ਅਸੀਂ ਪਰੇ ਕਰੀਏ। ਅਸੀਂ ਇੱਕ ਨਿਸ਼ਾਨ ਸਾਹਿਬ ਥੱਲੇ ਮਤਲਬ ਇਕੱਠੇ ਹੋਈਏ, ਗੁਰੂ ਪੰਥ ਦੇ ਪ੍ਰਤੀ, ਗੁਰੂ ਗ੍ਰੰਥ ਦੇ ਪ੍ਰਤੀ ਸਾਡੀ ਸੋਚ ਇੱਕ ਹੋਵੇ। ਵਖਰੇਵੇਂ ਜਿੰਨੀ ਮਰਜ਼ੀ ਆਪਸ ਵਿੱਚ ਜਿਵੇਂ ਮਰਜ਼ੀ ਹੋਣ, ਪਰ ਗੁਰੂ ਗ੍ਰੰਥ ਤੇ ਗੁਰੂ ਪੰਥ ਦੇ ਲਈ ਸਾਨੂੰ ਇੱਕ ਹੋਣਾ ਚਾਹੀਦਾ ਸਾਰਿਆਂ ਨੂੰ। ਇਹ ਸਾਰੇ ਸੰਸਥਾਵਾਂ ਨੂੰ, ਟਕਸਾਲਾਂ ਨੂੰ, ਸੰਪਰਦਾਵਾਂ ਨੂੰ ਅਸੀਂ ਇਹੋ ਹੀ ਬੇਨਤੀ ਕਰਨੀ ਚਾਹੁੰਦੇ ਹਾਂ ਵੀ ਇੱਕ ਹੋਵੋ ਭਾਈ, ਤਾਂ ਹੀ ਗੁਰੂ ਗ੍ਰੰਥ ਤੇ ਗੁਰੂ ਪੰਥ ਨੂੰ ਆਪਾਂ ਬਚਾ ਸਕਦੇ ਹਾਂ।
ਹਾਂਜੀ, ਤੁਸੀਂ ਵੇਖ ਰਹੇ ਹੋ Fikarmand_media ਤੇ Fikarmand_media ਤੋਂ ਗੁਰਚਰਨ ਸਿੰਘ ਰਾਜੂ ਦੇ ਨਾਲ ਨਿਰਮਲ ਸਿੰਘ ਨਿਹਾਲ ਦੀ ਰਿਪੋਰਟ।